ਮਾਨਯੋਗ ਐਸਐਸਪੀ ਸਾਹਿਬ ਦੇ ਗਾਈਡੈਂਸ ਤੇ ਅੱਜ ਬਟਿੰਡਾ ਪੁਲਿਸ ਵੱਲੋਂ ਰੇਲਵੇ ਸਟੇਸ਼ਨ ਦੇ ਬਟਿੰਡਾ ਦੇ ਵਿੱਚ ਕੈਸ ਆਪਰੇਸ਼ਨ ਕੀਤਾ ਜਾ ਰਿਹਾ ਹੈ। ਆ ਜਿਸ ਦੇ ਵਿੱਚ ਅਸੀਂ ਜਿਹੜਾ ਮੇਨਲੀ ਛੱਟ ਪੂਜਾ ਦੇ ਰਿਕਾਰਡਿੰਗ ਜਿਹੜੇ ਇੱਕ ਸਕਿਉਰਿਟੀ ਪ੍ਰੋਗਰਾਮ ਬਣਾਇਆ ਗਿਆ ਸੀ ਕਿ ਜਿਸ ਦੇ ਵਿੱਚ ਅਸੀਂ ਕੱਲ ਨਾਕਾਬੰਦੀ ਕੀਤੀ ਸੀਗੀ ਇਸ ਤੋਂ ਇਲਾਵਾ ਪੈਟਰੋਲਿੰਗ ਡਿਊਟੀ ਲਗਾਈ ਗਈ ਸੀਗੀ ਉਸੇ ਲੜੀ ਦੇ ਤਹਿਤ ਅੱਜ ਅਸੀਂ ਰੇਲਵੇ ਸਟੇਸ਼ਨ ਬਟਿੰਡਾ ਦੇ ਉੱਪਰ ਕੈਸ ਆਪਰੇਸ਼ਨ ਕਰ ਰਹੇ ਹਾਂ। ਅ ਜਿਸ ਦਾ ਮੇਨ ਮਕਸਦ ਹੈ ਕਿ ਜਿਹੜਾ ਕਿਉਂਕਿ ਤਿਹਾੜਾ ਦੇ ਸੀਜ਼ਨ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਪੈਸੇਂਜਰ ਜਿਹੜੇ ਹੈਗੇ ਨੇ ਇੱਕ ਦੂਜੀ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਉੱਪਰ ਜਾਂਦੇ ਨੇ ਤਾਂ ਇੰਨੀ ਜਦੋਂ ਪੈਸੇਂਜਰ ਇੰਨੀ ਵੱਡੀ ਮਾਤਰਾ ਦੇ ਵਿੱਚ ਟਰੈਵਲ ਕਰਦੇ ਨੇ ਤਾਂ ਉਸ ਟਾਈਮ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ ਕਈ ਵਾਰੀ ਕੋਈ ਚੋਰੀ ਵਾਲੀ ਜਾਂ ਉਹਨਾਂ ਨਾਲ ਵਾਰਦਾਤਾਂ ਅੰਜਾਮ ਦੇਣ ਦੀ ਫਰਾਗਤ ਵਿੱਚ ਰਹਿੰਦੇ ਨੇ ਸੋ ਉਸ ਰਿਗਾਰਡਿੰਗ ਹੀ ਅਸੀਂ ਅੱਜ ਅਸੀਂ ਕੈਸੋਪਰੇਸ਼ਨ ਕਰ ਰਹੇ ਹਾਂ ਜਿਸ ਦੇ ਵਿੱਚ ਡੀਐਸਪੀ ਸੀਐਡਬਲ ਨਾਲ ਐਸਐਚਓ ਕੋਤਵਾਲੀ ਐਸਐਚਓ ਕਨਾਲ ਕਲੋਨੀ ਤੇ ਨਾਲ ਸਾਡੀ ਵਿਜ਼ਰਫੋਰਸ ਤਕਰੀਬ ਇਸ ਤੋਂ ਇਲਾਵਾ ਐਂਟੀ ਸਬੋਟਾਜ ਟੀਮ ਵੀ ਚੈੱਕ ਕੀਤੀ ਗਈ ਹੈ ਤਾਂ ਕਿ ਜੇ ਜਿਹੜੀ ਕੋਈ ਸ਼ੱਕੀ ਵਸਤੂ ਹੈਗੀ ਹੈ ਜਾਂ ਕੋਈ ਉਦਾਂ ਦੀ ਚੀਜ਼ ਹੈਗੀ ਹੈ ਜਿਸ ਨਾਲ ਕੋਈ ਨੁਕਸਾਨ ਹੋ ਸਕਦਾ ਹੈ ਉਸ ਦੀ ਵੀ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਨਾਲ ਨਾਲ ਜਿਹੜੇ ਪੈਸੇਂਜਰ ਜਿਹੜੇ ਆਏ ਹੋਏ ਨੇ ਉਹਨਾਂ ਦੇ ਵਿੱਚ ਵੀ ਅਸੀਂ ਚੈੱਕ ਕਰਦੇ ਹਾਂ ਕਈ ਵਾਰੀ ਕੋਈ ਸਸਪੈਕਟਡ ਬੰਦਾ ਜਿਹੜਾ ਹੁੰਦਾ ਇਹਦੇ ਵਿੱਚ ਟਰੈਵਲ ਕਰ ਰਿਹਾ ਹੁੰਦਾ ਤੇ ਇਸ ਤੋਂ ਇਲਾਵਾ ਜਿਹੜੀ ਟਰੈਫਿਕ ਦੇ ਵਿੱਚ ਜਿਹੜੀ ਪਾਰਕਿੰਗ ਪਲੇਸਸ ਅਗੇ ਨੇ ਕਈ ਵਾਰੀ ਜਿੱਦਾਂ ਅਸੀਂ ਲਾਸਟ ਚੈਕਿੰਗ ਕੀਤੀ ਸੀਗੀ ਸਾਨੂੰ ਪਾਰਕਿੰਗ ਪਲੇਸ ਦੇ ਵਿੱਚ ਕੋਈ ਚੋਰੀ ਦਾ ਮੋਟਰਸਾਈਕਲ ਵੀ ਮਿਲਿਆ ਸੀਗਾ ਸੋ ਨਾ ਪਲੇਸਸ ਦੀ ਵੀ ਅਸੀਂ ਚੈਕਿੰਗ ਕਰਾਂਗੇ ਜਿੱਥੇ ਅਕਸਰ ਲੋਕ ਜਿਹੜੇ ਹੈਗੇ ਨੇ ਵਹੀਕਲਸ ਆਪਣੇ ਪਾਰਕ ਕਰਦੇ ਨੇ ਸੋ ਕੁੱਲ ਮਿਲਾ ਕੇ ਜਿਹੜਾ ਇਹ ਕਸ ਆਪਰੇਸ਼ਨ ਹੈਗਾ ਸਾਡਾ ਜੋ ਤਿਆਹਾਰਾਂ ਦੇ ਸੀਜ਼ਨ ਦੇ ਮੱਦੇ ਨਜ਼ਰ ਰੱਖਦੇ ਹੋਏ ਜੋ ਪੈਸੈਂਜਰਸ ਦੀ ਟਰੈਵਲਿੰਗ ਹੁੰਦੀ ਹੈ ਉਹਦੇ ਆਮ ਦੇ ਰਿਕਾਰਡਿੰਗ ਜਿਹੜੇ ਹੈਗੀ ਚੈਕਿੰਗ ਕਰ ਰਹੇ ਅਸੀਂ ਹਾਂ ਫਿਲਹਾਲ ਜਿਹੜੇ ਅਸੀਂ ਵਕ ਵਕ ਟੀਮਾਂ ਮਿਲਾ ਕੇ ਤਕਰੀਬਨ 4 ਟੀਮਾਂ ਸੀ ਲਗਾਈਆਂ ਨੇ ਜੋ ਵਕ ਵਕ ਪਲੇਟਫਾਰਮਸ ਉੱਪਰ ਚੈੱਕ ਕਰ ਰਹੀਆਂ ਨੇ ਜਿੱਦਾਂ ਵੀ ਕੋਈ ਚੀਜ਼ ਧਿਆਨ ਦੇ ਵਿੱਚ ਆਉਂਦੀ ਹੈ ਤਾਂ ਉਹ ਕਰੋਨਾ ਸਰਬੰਦੀ ਕਾਰਵਾਈ ਕਰਾਂਗੇ ਖੱਦ ਲਈ ਸਾਰੇ ਇਹ ਜਿਹੜੇ ਸਥਾਨ ਸਨ ਆ ਡੈਫੀਨਟਲੀ ਜਿਹੜੇ ਦੇ ਜਿਹੜੇ ਮੇਨ ਇਨਸਟ੍ਰਕਸ਼ਨਸ ਅਗੇ ਜਿੱਦਾਂ ਸੰਗਤ ਬਠਿੰਡਾ ਤੇ ਰਾਮਾ ਮੰਡੀ ਹੈ ਉਹਨਾਂ ਦੇ ਉੱਪਰ ਕੈਸ ਆਪਰੇਸ਼ਨ ਕੀਤਾ ਜਾ ਰਿਹਾ ਹੈ ਜ਼ਿਲ੍ਹੇ ਦੇ ਸਭ ਤੋਂ ਮੇਨ ਜਿਹੜਾ ਰੇਲਵੇ ਸਟੇਸ਼ਨ ਬਠਿੰਡਾ ਦਾ ਪੈਂਦਾ ਸੋ ਬੇਸਿਕਲੀ ਸਭ ਤੋਂ ਜ਼ਿਆਦਾ ਫੋਰਸ ਇੱਥੇ ਡਿਪਲੋਏ ਕੀਤੀ ਗਈ ਹੈ